ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਸਦਾ ਸਦਾ ਜਾਈ ਬਲਿਹਾਰੀ, ਇਤ ਉਤ ਦੇਖੋ ਓਟ ਤੁਮਾਰੀ। ਮੋਹਿ ਨਿਰਗੁਣ ਗੁਣ ਕਛੂ ਨਾ ਜਾਤਾ, ਨਾਨਕ ਸਾਧੂ ਦੇਖ ਮਨ ਰਾਤਾ। ਧੰਨ ਧੰਨ ਗੁਰੂ ਗੁਰ ਸਤਿਗੁਰ ਪੂਰਾ, ਨਾਨਕ ਮਨ ਆਸ ਪੁਜਾਈ। ਧੰਨ ਧੰਨ ਗੁਰੂ ਗੁਰ ਸਤਿਗੁਰ ਪੂਰਾ, ਨਾਨਕ ਮਨ ਆਸ ਪੁਜਾਈ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਵਾਲੀ ਕੁਲ ਆਲਮ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਤੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ ਬੜ ਭਾਗੇ ਹਾਂ, ਜੋ ਰੋਜ਼ਾਨਾ ਦੇ ਨਿਤਾ ਪ੍ਰਤੀ ਦੀਵਾਨਾਂ ਦੇ ਅੰਦਰ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਰਲ ਮਿਲ ਬੈਠ ਕੇ ਸਤਿਗੁਰੂ ਦੀ ਪਾਵਨ ਵਿਚਾਰ ਸਰਵਣ ਕਰਨ ਲਈ ਇਕੱਤਰ ਹੋਏ ਹਾਂ। ਆਪ ਜੀ ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰ ਰਹੇ ਸਾਂ। ਉਪਰੰਤ ਸਤਿਗੁਰੂ ਦੀ ਪਾਵਨ ਵਿਚਾਰ ਸਰਵਣ ਕਰਨ ਲਈ ਹਜ਼ੂਰ ਦੇ ਉਦਮ ਦੇ ਸਦਕਾ ਉਹਨਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਹੀ ਜੁੜ ਬੈਠੇ ਹਾਂ। ਆਓ ਅੱਜ ਪੌੜੀ ਦੀ ਵਿਚਾਰ ਸਾਂਝੀ ਕਰਨੀ ਹੈ। ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪਾਵਨ ਪ੍ਰਚਲਿਤ ਸ਼ਬਦ ਚੱਲ ਰਿਹਾ ਹੈ। ਹਜ਼ੂਰ ਨੇ ਨਾਨਕ ਹਰ ਨਾਮ ਜਿਨੀ ਅਰਾਧਿਆ, ਅਨਦਿਨ ਹਰ ਲਿਵ ਤਾਰ, ਮਾਇਆ ਬੰਧੀ ਖਸਮ ਕੀ ਤਿਨ ਅੱਗੇ ਕਮਾਵੈ ਕਾਰ। ਇਹ ਪਾਵਨ ਸ਼ਬਦ ਦੇ ਨਾਲ ਕਿਰਤਾਰਥ ਕਰ ਰਹੇ ਸਨ ਸਤਿਗੁਰੂ ਜੀ ਕੱਲ੍ਹ ਦੇ ਦੀਵਾਨਾਂ ਦੇ ਅੰਦਰ। ਮਹੱਲਾ ਤੀਜਾ ਦੇ ਸਿਰਲੇਖ ਹੇਠਾਂ ਇਹ ਸ਼ਲੋਕ ਦਾ ਦੂਸਰਾ ਬੰਦ ਹੈ ਤੇ ਅਖੀਰਲੀ ਇੱਕ ਪੌੜੀ ਹੈ ਪੂਰੇ ਸ਼ਬਦ ਦੀ। ਇੱਕ ਹਜੇ ਸ਼ਬਦ ਵਿਚਾਰ ਸਤਿਗੁਰੂ ਜੀ ਦੀ ਪਾਵਨ ਸ਼ਬਦ ਦੀ ਬਾਕੀ ਹੈ। ਹਜ਼ੂਰ ਨੇ ਬੜੀਆਂ ਉਦਾਹਰਣਾਂ ਦਿੱਤੀਆਂ ਸੀ। ਸਤਿਗੁਰੂ ਜੀ ਕਹਿੰਦੇ ਮਨਮੁਖ ਹੁਕਮ ਨਾ ਜਾਣਨੀ ਤਿਤ ਮਾਰੇ ਜਮ ਜੰਧਾਰ, ਗੁਰਮੁਖ ਜਿਨੀ ਅਰਾਧਿਆ ਤਿਨੀ ਤਰਿਆ ਭੁਲ ਸੰਸਾਰ। ਸਭ ਔਗੁਣ ਗੁਣੀ ਮਿਟਾਇਆ ਗੁਰ ਆਪੇ ਬਖਸ਼ਣ ਹਾਰ। ਹਜ਼ੂਰ ਕਹਿੰਦੇ ਸਾਰੇ ਔਗੁਣ ਉਹਦੇ ਪਾਪ ਪਰਮਾਤਮਾ ਇੱਕ ਛਿਨ ਮਾਤਰ ਦੇ ਵਿੱਚ ਸਮੇਂ ਵਿੱਚ ਉਹਦੇ ਖਤਮ ਕਰਕੇ ਉਹਨੂੰ ਨਿਸਵਾਰਥੀ ਮਨੁੱਖ ਦੁਨਿਆਵੀ ਲੋਕ ਵਿੱਚ ਪੇਸ਼ ਕਰ ਦਿੰਦਾ ਹੈ। ਰੱਤਾ ਭਰ ਵੀ ਕਿਸੇ ਉੱਤੇ ਉਹਨੂੰ ਨਿਸਵਾਰਥ ਨਹੀਂ ਹੁੰਦਾ ਕਿ ਮੈਂ ਇਹਨੂੰ ਧੋਖਾ ਦੇ ਕੇ ਆਪਣੇ ਮਨ ਦੀ ਤ੍ਰਿਸ਼ਨਾ ਨੂੰ ਪੂਰਤੀ ਕਰਾਂ। ਹਜ਼ੂਰ ਕਹਿੰਦੇ ਮਨਮੁਖ ਹੁਕਮ ਨਾ ਜਾਣਨੀ ਤਿਨ ਮਾਰੇ ਜਮ ਜੰਦਾਰ। ਗੱਲ ਤਾਂ ਹਜ਼ੂਰ ਕਹਿੰਦੇ ਮਨਮੁਖ ਦੀ ਹੈ ਭਾਈ। ਮਨਮੁਖ ਚੱਲੇ ਮੂਲ ਗਵਾਏ ਜੀਉ। ਜਿਹਨੇ ਕਦੇ ਆਪਣੇ ਪਰਮਾਤਮਾ ਦਾ ਦਿੱਤਾ ਹੋਇਆ ਮੂਲ ਧਨ ਪਛਾਣਿਆ ਨਹੀਂ ਕਿ ਪਰਮਾਤਮਾ ਨੇ ਚੁਣ ਚੁਣ ਕੇ ਜੋ ਸਵਾਸ ਦਿੱਤੇ ਹੋਏ ਨੇ ਉਹ ਇਸ ਮਾਇਆ ਤੋਂ ਵੀ ਮਹਿੰਗੇ ਨੇ।
ਇਹ ਹੁਣ ਮਾਇਆ ਦੀ ਪੂਰਤੀ ਹੋ ਸਕਦੀ ਹੈ, ਪਰ ਸਵਾਸ ਇੱਕ ਵੀ ਪਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਬੰਦਾ ਉਧਾਰਾ ਨਹੀਂ ਲੈ ਸਕਦਾ। ਇਹ ਸਿਕੰਦਰ ਨੂੰ ਆਖਿਆ ਗਿਆ ਸੀ, ਕਹਿੰਦੇ ਭਾਈ ਜਦੋਂ ਸਿਕੰਦਰ ਬਾਦਸ਼ਾਹ ਨੇ ਆਖ ਦਿੱਤਾ ਸੀ ਆਪਣੇ ਅਹਿਲਕਾਰਾਂ, ਆਪਣੇ ਮੰਤਰੀਆਂ ਨੂੰ, ਕਹਿੰਦਾ ਜਦੋਂ ਮੈਂ ਮਰਾਂ ਨਾ, ਆਹ ਤਿੰਨ ਜਾਣੇ ਕਹਿੰਦਾ ਜ਼ਰੂਰ ਮੇਰੀ ਅਰਥੀ ਨੂੰ ਮੋਢਾ ਲਾਉਣਗੇ। ਜਿੰਨੀ ਕਹਿੰਦਾ ਆਪਾਂ ਹੁਣ ਤੱਕ ਧਨ ਦੌਲਤ ਕਮਾਈ ਹੈ, ਇਹ ਸਾਰੀ ਸ਼ਮਸ਼ਾਨ ਘਾਟ ਤੱਕ ਮੇਰੇ ਪੈਰਾਂ 'ਚ ਵਿਛਾ ਦਿਓ, ਭਾਵ ਕਿ ਜਿੱਧਰੋਂ ਮੇਰਾ ਜਨਾਜ਼ਾ ਨਿਕਲੇਗਾ। ਹੁਣ ਦੇਖੋ, ਆਪਾਂ ਕੱਲ੍ਹ ਵੀ ਵਿਚਾਰ ਕਰਕੇ ਹਟੇ ਹਾਂ ਗੁਰੂ ਪਿਆਰੀ ਸਾਧ ਸੰਗਤ ਜੀ ਕਿ ਮਨ ਸਮਝਾਵਣ ਕਾਰਨ ਹੈ ਕਛੁ ਪੜੀਐ ਗਿਆਨ। ਪਰਮਾਤਮਾ ਨੇ ਜਦੋਂ ਹਿਸਾਬ ਕਿਤਾਬ ਤੇ ਵਿਅਕਤੀ ਉਤਰ ਆਉਂਦਾ ਹੈ ਨਾ, ਜਦੋਂ ਪਰਮਾਤਮਾ ਹਿਸਾਬ ਕਿਤਾਬ ਦਾ ਵਾਹੀ ਖਾਤਾ ਖੋਲ੍ਹਦਾ ਹੈ, ਫਿਰ ਉਤੋਂ ਖਹਿੜਾ ਨਹੀਂ ਛਡਾ ਹੁੰਦਾ। ਆਪਾਂ ਪਹਿਲਾਂ ਹੀ ਗੱਲ ਗੁਰੂ ਸਾਹਿਬ ਨੇ ਸ਼ਬਦ ਰੂਪ ਦੇ ਵਿੱਚ ਮੁਕਾ ਦਿੱਤੀ ਹੈ ਕਿ ਖਿਨ ਖਿਨ ਭੁੱਲਣ ਹਾਰ। ਪਰਮਾਤਮਾ ਵੱਡਾ ਬੇਅੰਤ ਹੈ, ਮੁੱਢ ਕਦੀਮਾਂ ਦਾ ਸੁਭਾਅ ਹੈ ਪਰਮਾਤਮਾ ਦਾ, ਉਹ ਕਦੇ ਵੀ ਆਪਣੇ ਕਿਸੇ ਵੈਰੀ ਦੇ ਨਾਲ ਵੀ ਨਿਰਵੈਰ ਨਹੀਂ ਪੰਗਾਉਂਦਾ। ਮਾਫ ਕਰਿਓ ਸ਼ਬਦ ਵਰਤਾ ਕਿ ਕਿਸੇ ਵੈਰੀ ਦੇ ਨਾਲ ਵੀ ਜਿਹੜਾ ਪਰਮਾਤਮਾ ਨੂੰ ਅੱਠੇ ਪਹਿਰ ਨਿੰਦੇ, ਉਹਨੂੰ ਆਖੇ ਕਿ ਪਰਮਾਤਮਾ ਹੈ ਕਿਤੇ, ਇੱਥੇ ਗੱਲ ਹੋ ਰਹੀ ਹੈ ਨਾਸਤਿਕ ਬੰਦੇ ਦੀ, ਜੋ ਪਰਮਾਤਮਾ ਦੀ ਹੋਂਦ ਤੋਂ ਬਿਲਕੁਲ ਮੁਨਕਰ ਹੈ, ਜਿਹਨੂੰ ਪਤਾ ਹੀ ਨਹੀਂ ਕਿ ਦੁਨਿਆਵੀ ਸ੍ਰਿਸ਼ਟੀ ਪਰਮਾਤਮਾ ਨੇ ਕਿਵੇਂ ਸਾਜੀ ਤੇ ਇਹਦੀ ਕਾਰ ਪਰਮਾਤਮਾ ਨੇ ਕਿਹਦੇ ਹੱਥ ਵਿੱਚ ਰੱਖੀ ਹੋਈ ਹੈ। ਉਹ ਪਰਮਾਤਮਾ ਦੀ ਹੋਂਦ ਤੋਂ ਬਿਲਕੁਲ ਮੁਕਰਰ ਹੋ ਕੇ ਉਹ ਤੋਂ ਉਲਟ ਜ਼ਿੰਦਗੀ ਜਿਉਣ ਦਾ ਹੁਹੀਆ ਲੈ ਬੈਠਾ ਹੈ। ਹਜ਼ੂਰ ਨੇ ਉਹਨਾਂ ਦੇ ਲਈ ਸ਼ਬਦ ਵਰਤਿਆ, ਮਨਮੁਖ ਹੁਕਮ ਨਾ ਜਾਣਨੀ ਤਿਨ ਮਾਰੇ ਜਮ ਜੰਦਾਰ। ਜਿਹਨੇ ਪਰਮਾਤਮਾ ਦੇ ਆਸ਼ੇ ਤੋਂ ਬਿਲਕੁਲ ਉਲਟ ਚੱਲਣਾ ਏ, ਕਦੇ ਦੱਸੀ ਹੋਈ ਕਾਰ ਦੀ ਸੇਵਾ ਦੇ ਨਾਲ ਉਹਨੇ ਮਨ ਜੋੜਨਾ ਹੀ ਨਹੀਂ। ਹਜ਼ੂਰ ਕਹਿੰਦੇ ਉਹਦਾ ਜਮ ਜੰਦਾਰਾਂ ਦੀ ਫਿਰ ਮਾਰ ਹੀ ਝੱਲਣੀ ਹੈ ਭਾਈ। ਗੁਰਮੁਖ ਜਿਨੀ ਅਰਾਧਿਆ ਤਿਨ ਤਰਿਆ ਭਵਜਲ ਸੰਸਾਰ। ਦੂਜੇ ਪਾਸੇ ਬਿਲਕੁਲ ਉਲਟ ਗੱਲ ਹੈ। ਹਜ਼ੂਰ ਕਹਿੰਦੇ ਮਨਮੁਖ ਚੱਲੇ ਮੂਲ ਗਵਾਏ ਜੀਉ, ਗੁਰਮੁਖ ਲਾਹਾ ਅਸਲ ਵਿੱਚ ਲੈ ਗਏ ਨੇ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਉ। ਇੱਥੇ ਗੱਲ ਫਿਰ ਹਜ਼ੂਰ ਨੇ ਗੁਰਮੁਖ ਦੀ ਕੀਤੀ ਹੈ, ਕਹਿੰਦੇ ਉਹਨਾਂ ਨੇ ਹੀ ਭੌਜਲ ਸੰਸਾਰ ਤਰਿਆ ਏ ਭਾਈ, ਜਿਹਨੇ ਗੁਰੂ ਦੀ ਦੱਸੀ ਹੋਈ ਕਾਰ ਨੂੰ ਕਮਾ ਕੇ ਆਪਣੇ ਹਿਰਦੇ ਵਿੱਚ ਉਹਦੇ ਲਈ ਥਾਂ ਉਲੀਕੀ ਹੈ। ਥੋੜ੍ਹੇ ਸਮੇਂ ਲਈ ਥਾਂ ਦੇਣਾ ਹਰ ਇੱਕ ਬੰਦੇ ਦਾ ਨਿੱਜੀ ਦਾ ਸੁਭਾਅ ਹੈ ਜੀ। ਕਿਸੇ ਦੂਸਰੇ ਜੁੜੇ ਹੋਏ ਬੰਦੇ ਨੂੰ ਦੇਖ ਕੇ ਬੰਦਾ ਕੁਝ ਕੁ ਸਮੇਂ ਲਈ ਜੁੜ ਸਕਦਾ ਏ, ਉਹਦੇ ਵਰਗੇ ਬਣਨ ਦੀ ਕੋਸ਼ਿਸ਼ ਕਰ ਸਕਦਾ ਏ, ਪਰ ਹਜ਼ੂਰ ਕਹਿੰਦੇ ਗੱਲ ਤਾਂ ਧੁਰੋਂ ਜੁੜਿਆ ਹੋਇਆਂ ਦੀ ਹੈ ਨਾ। ਬੰਦਾ ਸੁਰਤ ਕਰਕੇ ਗੁਰੂ ਦੀ ਹਜ਼ੂਰੀ ਦੇ ਅੰਦਰ ਰੋਜ਼ਾਨਾ ਜੁੜਦਾ ਏ, ਉਹ ਤੋਂ ਜਾਂਚ ਸਿੱਖੋ। ਜਿਹੜਾ ਇਹ ਹਮੇਸ਼ਾ ਆਪਣੇ ਜ਼ਿੰਦਗੀ ਦੇ ਵਿੱਚ ਨੇਮ ਨੂੰ ਅੱਗੇ ਰੱਖ ਕੇ ਨਿੱਤ ਦਾ ਰੋਜ਼ਾਨਾ ਨੇਮ ਬਣਾਈ ਬੈਠਾ ਹੈ ਨਾ, ਨਿੱਤ ਦਾ ਨੇਮ, ਰੋਜ਼ਾਨਾ ਦਾ ਨੇਮ ਹੈ, ਉਹ ਬੰਦਾ ਭੁੱਖਾ ਰਹਿ ਸਕਦਾ, ਪਰ ਗੁਰੂ ਦੀ ਗੁਰਬਾਣੀ ਪੜ੍ਹੇ ਤੋਂ ਬਿਨਾਂ ਉਹਦੇ ਮਨ ਨੂੰ ਚੈਨ ਨਹੀਂ ਮਿਲਦਾ। ਇਹ ਅਸਲ ਦੇ ਵਿੱਚ ਜੁੜੇ ਹੋਏ ਦੀ ਨਿਸ਼ਾਨੀ ਹੈ। ਹਜ਼ੂਰ ਕਹਿੰਦੇ ਜਿਨੀ ਅਰਾਧਿਆ ਤਿਨੀ, ਜਿਨ੍ਹਾਂ ਨੇ ਵੀ ਧਿਆ ਲਿਆ ਭਾਈ, ਉਹ ਗੈਰ ਸਿੱਖ ਵੀ ਹੋ ਸਕਦਾ, ਗੈਰ ਧਰਮੀ ਵੀ ਹੋ ਸਕਦਾ, ਜਿਹਨੇ ਧਰਮ ਦੇ ਉੱਤੇ ਕਦੇ ਵਿਸ਼ਵਾਸ ਹੀ ਨਾ ਰੱਖਿਆ ਹੋਵੇ। ਹੁਣ ਧਰਮ ਦਾ ਆਪਾਂ ਕਿੰਨੇ ਵਾਰੀ ਸ਼ਬਦ ਵਰਤਿਆ ਗੁਰੂ ਸਾਹਿਬ ਦੀ ਪਾਵਨ ਹਜ਼ੂਰੀ ਦੇ, ਧਰਮ ਦਲਾਲ ਪਾਏ ਨਿਸ਼ਾਨ। ਧਰਮ ਤੁਹਾਨੂੰ ਇੱਕ ਸੱਚਾ ਸੁੱਚਾ ਇਨਸਾਨ ਬਣਾ ਕੇ ਪੇਸ਼ ਕਰਦਾ ਸਮਾਜਿਕ ਜੀਵਨ ਦੇ ਵਿੱਚ। ਤੁਸੀਂ ਧਰਮ ਦੇ ਦਾਇਰੇ ਤੋਂ ਕਦੇ ਵੀ ਬਾਹਰ ਹੋ ਕੇ ਜ਼ਿੰਦਗੀ ਗੁਜ਼ਾਰ ਨਹੀਂ ਸਕਦੇ, ਕਿਉਂਕਿ ਧਰਮ ਹੀ ਨਹੀਂ ਅਖਵਾਏ ਜਾਓਗੇ। ਭਾਈ ਪਿੰਦਰਪਾਲ ਜੀ ਹਮੇਸ਼ਾ ਅਗਲੇ ਆਖਦੇ ਹੁੰਦੇ ਨੇ, ਕਹਿੰਦੇ ਕੋਈ ਵੀ ਧਰਮ ਮਾੜਾ ਨਹੀਂ, ਕੋਈ ਵੀ ਧਰਮ ਦੇ ਲੋਕ ਮਾੜੇ ਨਹੀਂ। ਹਾਂ, ਜਿਹੜਾ ਧਰਮ ਤੋਂ ਬਾਹਰ ਹੋ ਕੇ ਬੰਦਾ ਉਹ ਤੋਂ ਬਾਗੀ ਹੋ ਕੇ ਧਰਮ ਕਰਦਾ ਹੈ, ਉਹ ਬੰਦਾ ਮਾੜਾ ਹੋ ਸਕਦਾ ਹੈ, ਕੋਈ ਧਰਮ ਮਾੜਾ ਨਹੀਂ ਹੁੰਦਾ। ਹੁਣ ਜੇ ਸਿੱਖ ਮਾੜਾ ਏ, ਸਿੱਖ ਆਪਣੇ ਧਰਮ ਤੋਂ ਬਿਲਕੁਲ ਉਲਟ ਹੋ ਕੇ ਕਰਮ ਕਰੇਗਾ, ਫਿਰ ਸਿੱਖ ਮਾੜਾ ਅਖਵਾਇਆ ਜਾਵੇਗਾ, ਧਰਮ ਥੋੜ੍ਹੀ।
ਹੁਣ ਇਸੇ ਤਰ੍ਹਾਂ ਸਨਾਤਨ ਧਰਮ ਹੈ। ਸਨਾਤਨ ਧਰਮ ਦੇ ਵਿੱਚ ਜੇਕਰ ਵਿਅਕਤੀ ਕੋਈ ਆਪਣੇ ਧਰਮ ਤੋਂ ਬਿਲਕੁਲ ਉਲਟ ਚੱਲਣ ਦਾ ਹੀਆ ਕਰੇਗਾ, ਉਹ ਸਨਾਤਨ ਧਰਮ, ਹਿੰਦੂ ਧਰਮ ਥੋੜ੍ਹੀ ਮਾੜਾ ਹੋ ਜਾਵੇਗਾ, ਉਹ ਬੰਦਾ ਮਾੜਾ ਹੋ ਸਕਦਾ ਹੈ। ਹਜ਼ੂਰ ਕਹਿੰਦੇ ਮਨੁੱਖ ਮਾੜਾ ਨਹੀਂ, ਮਨੁੱਖ ਦੀਆਂ ਆਦਤਾਂ ਜੋ ਤ੍ਰਿਸ਼ਨਾਵਾਂ ਨੇ ਉਹਨੇ ਆਪਣੇ ਉੱਤੇ ਹਾਵੀ ਕਰ ਲਿਆ ਏ। ਜਿਹੜੀ ਦਾਸੀ ਪਰਮਾਤਮਾ ਨੇ ਆਪਣੀ ਬਣਾਈ ਹੋਈ ਆ, ਮਾਇਆ ਦੀ ਅਧੀਨਗੀ ਸਵੀਕਾਰ ਬੈਠਾ ਏ। ਜਿਹੜੀ ਸਾਰਿਆਂ ਦਾ ਮੋਹਾਂ ਦਾ ਪਲੰਦਾ ਹੈ ਨਾ, ਧੀਆਂ ਪੁੱਤਰਾਂ ਦੀ ਮੁਹੱਬਤ, ਧੀਆਂ ਪੁੱਤਰਾਂ ਦਾ ਪਿਆਰ, ਉਹਨਾਂ ਲਈ ਦੌਲਤ, ਉਹਨਾਂ ਲਈ ਸ਼ੁਹਰਤ ਛੱਡ ਕੇ ਜਾਣ ਦਾ ਸੁਪਨਾ। ਹਜ਼ੂਰ ਕਹਿੰਦੇ ਭਾਈ ਤੇਰੇ ਮਨ ਵਿੱਚ ਸਭ ਤੋਂ ਪਹਿਲਾਂ ਇਹ ਉਜਾਗਦਾ ਹੈ ਕਿ ਮੇਰੇ ਧੀਆਂ ਪੁੱਤਰਾਂ ਨੂੰ ਕੰਮ ਨਾ ਕਰਨਾ ਪਵੇ। ਇਹ ਕਿੱਡੀ ਵੱਡੀ ਗੱਲ ਹੈ। ਹਜ਼ੂਰ ਕਹਿੰਦੇ ਸਭ ਔਗਣ ਗੁਣੀ ਮਿਟਾਇਆ, ਗੁਰ ਆਪੇ ਬਖਸ਼ਣਹਾਰ। ਇਹ ਸਭ ਤੋਂ ਵੱਡਾ ਜੋ ਗੁਣ ਹੈ, ਅਵਗੁਣ ਹੈ, ਇਹ ਵੀ ਪਰਮਾਤਮਾ ਖਤਮ ਕਰਨ ਦੀ ਸਮਰੱਥਾ ਰੱਖਦਾ ਹੈ, ਕਿਉਂਕਿ ਸਾਰੇ ਪਰਮਾਤਮਾ ਨੇ ਪਿਛਲੇ ਕਰਮਾਂ ਦੇ ਹਿਸਾਬ ਮੁਤਾਬਕ ਇਹਦੀ ਕਾਰ ਦੇ ਵਿੱਚ ਲਾਏ ਹੋਏ ਨੇ ਨਾ ਪੌੜੀ। ਇਹਦੀ ਆਪਾਂ ਵਿਚਾਰ ਆਰੰਭ ਕਰ ਸਾਂਝੀ ਕਰਨੀ ਹੈ। ਕਰੋ ਗੁਰੂ ਫਤਿਹ ਪ੍ਰਵਾਨ ਜੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਚਰਨਾਂ ਕਮਲਾਂ ਪਾਸ ਲਵਾਓ ਹਾਜ਼ਰੀ। ਰਲ ਮਿਲ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੌੜੀ। ਹਰ ਕੀ ਭਗਤਾਂ ਪ੍ਰਤੀਤ ਹਰ ਸਭ ਕਿਛ ਜਾਣਦਾ। ਭਗਤ ਜਨਾਂ ਨੂੰ ਪ੍ਰਭੂ ਉੱਤੇ ਪੂਰਾ ਮਾਣ ਹੁੰਦਾ ਏ ਤੇ ਉਹ ਮਾਣ ਪਰਮਾਤਮਾ ਕਦੇ ਟੁੱਟਣ ਨਹੀਂ ਦਿੰਦਾ ਜੀ। ਹੁਣ ਧਰੂ ਪ੍ਰਹਿਲਾਦ, ਤੁਸੀਂ ਇਹਨਾਂ ਦੀ ਉਦਾਹਰਣ ਕਿੰਨੇ ਵਾਰੀ ਪ੍ਰਹਿਲਾਦ ਭਗਤਾਂ ਦੀ ਦਵੋਗੇ? ਚਾਹੇ ਭਗਤ ਰਵਿਦਾਸ ਜੀ ਦੀ ਲੈ ਲਓ ਉਦਾਹਰਣ ਤੁਸੀਂ, ਸਭ ਤੋਂ ਵੱਡੀ ਸਮਰੱਥਾ ਯੋਗ ਹੈ ਕਿ ਕਿਵੇਂ ਉਦੋਂ ਸਮੇਂ ਦੇ ਆਪਣੇ ਰਾਜੇ ਦੇ ਨਾਲ ਬਿਲਕੁਲ ਉਲਟ ਚੱਲਣ ਦਾ ਮਨ ਉਹਨਾਂ ਪੰਡਤਾਂ ਤੋਂ ਬਣਾ ਕੇ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਰਹਿੰਦੇ ਸਨ ਭਗਤ ਰਵਿਦਾਸ ਜੀ। ਹੁਣ ਗੱਲ ਆ ਰਹੀ ਹੈ ਇੱਧਰਲੇ ਪਾਸੇ, ਹਜ਼ੂਰ ਆਖਦੇ ਨੇ ਕਿ ਹਰ ਕੀ ਭਗਤਾਂ ਪ੍ਰਤੀਤ, ਪ੍ਰਤੀਤ ਦਾ ਅਰਥ ਭਾਵ ਕਿ ਉਹਨੂੰ ਧਿਆਉਣਾ, ਉਹਦੇ ਲਈ ਪਿਆਰ। ਹਜ਼ੂਰ ਕਹਿੰਦੇ ਇਹ ਭਰੋਸਾ ਪ੍ਰਭੂ ਪਰਮਾਤਮਾ ਅੰਤਰਜਾਮੀ ਉੱਤੇ ਰੱਖਦੇ ਨੇ, ਕਦੇ ਵੀ ਦੇਹ ਅੱਗੇ ਜਾਂ ਕਿਸੇ ਬਿਨਸਣਹਾਰ ਵਸਤੂ ਅੱਗੇ ਭੱਜਦੇ ਕੋਈ ਨਹੀਂ। ਹੁਣ ਦੁਨਿਆਵੀ ਮਨੁੱਖ ਦੀ ਕੀ ਆਦਤ ਬਣ ਗਈ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਆਨੰਦ ਸਤਿਗੁਰੂ ਜੀ ਸਾਨੂੰ ਦੱਸਦੇ ਨੇ ਕਿ ਹੈ ਕਿ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰੂ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਸਹਿਜ ਦਾ ਅਰਥ ਹੈ ਹੁਣ ਮਨ ਵਿੱਚ ਆਤਮ ਪਰਮਾਤਮਾ ਰੂਪ ਦੇ ਵਿੱਚ ਪ੍ਰਗਟ ਹੋ ਜਾਣਾ, ਸਹਿਜ ਅਵਸਥਾ। ਸਦੀਵੀ ਸਾਡੇ ਲਈ ਸਹਿਜ ਆ ਗਿਆ, ਥੋੜ੍ਹੇ ਦੇ ਵਿੱਚ ਵੀ ਸਾਨੂੰ ਰੱਜ ਆ ਜਾਂਦਾ ਹੈ, ਕਈਆਂ ਨੂੰ ਬਹੁਤੇ ਦੇ ਵਿੱਚ ਵੀ ਰੱਜ ਨਹੀਂ ਆਉਂਦਾ, ਸੰਤੋਖ ਨਹੀਂ ਆਉਂਦਾ। ਹਜ਼ੂਰ ਕਹਿੰਦੇ ਇਹ ਹੈ ਆਨੰਦ। ਕਈ ਵਿਅਕਤੀ ਆਨੰਦ ਖਾਣ ਨੂੰ ਸਮਝੀ ਬੈਠੇ ਨੇ, ਕਈ ਸੋਹਣੇ ਕੱਪੜੇ ਪਹਿਨਣ ਨੂੰ ਆਨੰਦ ਸਮਝੀ ਬੈਠੇ ਨੇ, ਕਈ ਬਾਹਰੀ ਜੋ ਜਾਂ ਆਪਣਾ ਜਗਤ ਤਮਾਸ਼ਾ ਹੋ ਰਿਹਾ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਇਹਦੇ ਵਿੱਚ ਤਮਾਸ਼ੇ ਤੇ ਆਨੰਦ ਮਾਣਦੇ ਨੇ। ਪਰ ਹਜ਼ੂਰ ਕਹਿੰਦੇ ਗੱਲ ਸਤਿਗੁਰੂ ਜੀ ਨੇ ਮੁਕਾ ਦਿੱਤੀ ਪਾਵਨ ਸ਼ਬਦ ਦੇ ਵਿੱਚ ਹੀ ਕਿ ਭਗਤ ਦੀ ਪ੍ਰਤੀਤ ਕਿਹੜੀ ਹੁੰਦੀ ਹੈ, ਆਨੰਦ ਕਿਹਦੇ ਵਿੱਚ ਆਉਂਦਾ ਹੈ ਉਹਨਾਂ ਨੂੰ, ਉਹ ਪਰਮਾਤਮਾ ਸਭ ਕੁਝ ਆਪੇ ਜਾਣਦਾ ਹੈ ਤੇ ਉਹਦੀ ਅਵਸਥਾ ਦੇ ਮੁਤਾਬਕ ਪਰਮਾਤਮਾ ਨੇ ਉਹੋ ਜਿਹੇ ਕਾਰਾਂ ਦੇ ਵਿੱਚ ਉਹਨੂੰ ਲਾਇਆ ਹੋਇਆ ਹੈ। ਹਰ ਜੇਵਡ ਨਾਹੀ ਕੋਈ ਜਾਣ, ਹਰ ਧਰਮ ਵਿਚਾਰਦਾ।
ਹਜ਼ੂਰ ਕਹਿੰਦੇ ਜਾਣਨ ਵਾਲਾ ਪਰਮਾਤਮਾ ਕੇਵਲ ਤੇ ਕੇਵਲ ਆਪ ਹੈ। ਹਿਰਦਿਆਂ ਦੀ ਬੁੱਝਣ ਵਾਲਾ ਉਹ ਖਸਮ ਨੂੰ ਪਤਾ ਹੈ ਕਿ ਇਹਦੇ ਹਿਰਦੇ ਵਿੱਚ ਕੀ ਚੱਲ ਰਿਹਾ ਹੈ ਤੇ ਅਗਲੇ ਛਿਨ ਮਾਤਰ ਇਹਨੇ ਪਰਮਾਤਮਾ ਦਾ ਨਾਮ ਕਿਵੇਂ ਜਪਣਾ ਹੈ। ਤੇ ਪਰਮਾਤਮਾ ਕੇਵਲ ਤੇ ਕੇਵਲ ਸੱਚ ਦਾ ਨਿਆਂ ਕਰਨ ਵਾਲਾ ਹੈ ਤੇ ਉਹ ਵਾਹਿਗੁਰੂ ਹਮੇਸ਼ਾ ਸੱਚ ਦੇ ਨਿਆਂ ਦੇ ਨਾਲ ਜਾਣਿਆ ਜਾਂਦਾ ਹੈ। ਉਹਦੇ ਅੱਗੇ ਕਿਸੇ ਦਾ ਵੀ ਕੋਈ ਦਲੀਲ, ਕੋਈ ਝੂਠਾ ਉਹਦੇ ਅੱਗੇ ਸਬੂਤ ਨਹੀਂ ਚੱਲਣਾ। ਇਹ ਗੱਲ ਹਜ਼ੂਰ ਨੇ ਆਖੀ ਹੈ। ਸਤਿਗੁਰੂ ਕਹਿੰਦੇ ਹਰ ਜੇਵਡ ਨਾਹੀ ਕੋ ਕੋਈ, ਤੇਰੇ ਵਰਗਾ ਪਰਮਾਤਮਾ ਇਸ ਦੁਨਿਆਵੀ ਲੋਕ ਤੇਰੀ ਸਮਰੱਥਾ ਦੇ ਨਾਲ ਕੋਈ ਨਹੀਂ ਹੈਗਾ ਕਿ ਹਰੇਕ ਲਈ ਇੱਕੋ ਹੀ ਅੱਖ ਦੇ ਨਾਲ ਤੂੰ ਨਿਆਂ ਕਰੇ। ਇੱਥੇ ਵੈਰੀ ਵੀ ਆਪਾਂ ਅੱਜ ਤੋਂ ਸਤਿਗੁਰੂ ਜੀ ਗੁਰੂ ਰਾਮਦਾਸ ਪਾਤਸ਼ਾਹ ਦੇ ਪਾਵਨ ਆਪ ਜੀ ਨੇ ਹੁਕਮਨਾਮਾ ਸਰਵਣ ਕੀਤਾ ਹੋਵੇਗਾ। ਸੋਰਠ ਮਹੱਲਾ ਚੌਥਾ, ਆਪੇ ਕੰਡਾ ਆਪ ਤਰਾਜੀ ਪ੍ਰਭ ਆਪੇ ਤੋਲ ਤੁਲਾਇਆ। ਪਰਮਾਤਮਾ ਆਪ ਹੀ ਇੱਕ ਤੋਲਣਹਾਰ ਵਸਤੂ ਹੈ ਤੇ ਪਰਮਾਤਮਾ ਆਪ ਹੀ ਕੰਡਾ ਹੈ ਤੇ ਆਪ ਹੀ ਉਹਦੇ ਵਿੱਚ ਤੋਲਣ ਵਾਲਿਆਂ ਨੂੰ ਹਮੇਸ਼ਾ ਇੱਕੋ ਭਾਰੇ ਵਿੱਚ ਤੋਲ ਦਿੰਦਾ ਹੈ। ਕਿੱਡੀ ਵੱਡੀ ਸਮਰੱਥਾ, ਕਿੱਡਾ ਵੱਡਾ ਗੁਰੂ ਰਾਮਦਾਸ ਪਾਤਸ਼ਾਹ ਨੇ ਗੁਣ ਦੇ ਦਿੱਤਾ ਏ। ਕਹਿੰਦੇ ਪਰਮਾਤਮਾ ਆਪੇ ਹੀ ਤੋਲਣਹਾਰ ਵਾਲਾ ਏ ਭਾਈ, ਕੰਡੇ ਦੇ ਵਿੱਚ ਰੱਤਾ ਭਰ ਵੀ ਫਰਕ ਨਹੀਂ। ਦੁਨਿਆਵੀ ਲੋਕ ਇਸ ਨੂੰ ਧੋਖਾ ਦੇਣ ਦੇ ਵਿੱਚ ਮੁਹਾਰਤ ਹਾਸਲ ਕਰੀ ਬੈਠੇ ਨੇ, ਤੁਸੀਂ ਘੱਟ ਤੋਲੋਗੇ। ਇਹੀ ਇੱਕ ਸਾਡੀ ਸਾਖੀ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਗੁਜ਼ਰ ਰਹੀ ਹੈ ਜੀ, ਕਿ ਦੂਸਰੇ ਨੂੰ ਧੋਖਾ ਦੇ ਕੇ ਬੰਦਾ ਜ਼ਿੰਦਗੀ ਦੇ ਵਿੱਚ ਇਹ ਮੁਹਾਰਤ ਹਾਸਲ ਕਰ ਲਈ ਹੈ ਕਿ ਕੁਝ ਨਹੀਂ ਪਤਾ ਲੱਗਦਾ। ਭਾਈ ਕਟਾਰੂ ਜੀ ਵਾਂਗ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਉਹਦਾ ਹੱਥ ਫੜਨਾ ਹੈ ਨਾ, ਫਿਰ ਪਤਾ ਲੱਗਦਾ ਏ ਕਿ ਸੱਚ ਦੀ ਓਟ ਕਿਵੇਂ ਲੈਂਦੀ ਹੈ। ਆਪਾਂ ਕਿੰਨੇ ਵਾਰੀ ਗੱਲ ਵਿਚਾਰ ਕੀਤੀ ਹੈ ਕਿ ਲਾਹੌਰ ਤੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਇੱਕ ਵੀਰ ਪੇਸ਼ ਹੋਇਆ, ਗੁਰੂ ਦਾ ਸਿੱਖ, ਗੁਰੂ ਸਾਹਿਬ ਦੇ ਲਈ ਭਾਵਨਾ ਰੱਖੀ ਬੈਠਾ ਸੀ। ਇਹ ਕਾਫੀ ਚਿਰ ਤੋਂ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਪ੍ਰਤੀ ਵਫਾਦਾਰ ਸੀ, ਗੁਰੂ ਦੀ ਕਾਰ ਦੇ ਵਿੱਚ ਹਮੇਸ਼ਾ ਹਿੱਸਾ ਪਾਉਂਦਾ ਰਹਿੰਦਾ ਸੀ, ਪਰ ਅੱਜ ਗੁਰੂ ਸਾਹਿਬ ਜੀ ਦੇ ਲਈ ਦਰਸ਼ਨਾਂ ਨੂੰ ਸ੍ਰੀ ਹਰਿਮੰਦਰ ਸਾਹਿਬ ਆਇਆ ਏ। ਉਹ ਜਥੇ ਸਮੇਤ ਆਇਆ, ਹਜ਼ੂਰ ਨੂੰ ਆਖਦਾ ਕਿ ਸਤਿਗੁਰੂ ਜੀ ਮੇਰੇ ਜੋ ਕਿਰਤ ਕਮਾਈਆਂ ਨੇ ਉਹਦੇ ਵਿੱਚ ਵੱਧ ਫੁੱਲ ਨਹੀਂ ਰਿਹਾ ਕੋਈ, ਮੈਨੂੰ ਸੰਤੋਖ ਨਹੀਂ ਆ ਰਿਹਾ, ਮੈਨੂੰ ਥੋੜ੍ਹੇ ਤੋਂ ਬਹੁਤੇ ਦੀ ਆਸ਼ਨਾ ਹੈ ਤੇ ਉਹਦੇ ਵਿੱਚ ਹੀ ਮੈਨੂੰ ਗੁਜ਼ਰ ਬਸਰ ਕਰਨਾ ਪੈਂਦਾ ਹੈ, ਜ਼ਿੰਦਗੀ ਦੇ ਵਿੱਚ ਸੰਤੁਸ਼ਟੀ ਨਹੀਂ, ਉਹ ਸੰਤੋਖਮਈ ਅਵਸਥਾ ਨਹੀਂ ਹੈਗੀ। ਹਜ਼ੂਰ ਨੇ ਤਿੰਨ ਗੱਲਾਂ ਕੀਤੀਆਂ, ਕਹਿੰਦੇ ਭਾਈ ਆਪਣੀ ਜ਼ਿੰਦਗੀ ਦੀ ਕਾਰ ਕਮਾਈ ਪਰਮਾਤਮਾ ਦੇ ਨਾਮ ਨੂੰ ਧਿਆ ਕੇ ਸ਼ੁਰੂ ਕਰਨੀ ਹੈ ਤੇ ਕਦੇ ਵੀ ਕਿਸੇ ਨਾਲ ਧੋਖਾ ਨਹੀਂ ਕਰਨਾ, ਜਿਹੜੀ ਵੀ ਤੂੰ ਕਾਰ ਚੱਲਦਾ ਹੈ ਉਹਦੇ ਵਿੱਚ ਪੂਰਾ ਤੋਲਣਾ ਹੈ। ਹੁਣ ਭਾਈ ਕਟਾਰੂ ਜੀ ਨੇ ਸਾਰੀਆਂ ਜੱਗਾਂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਪੱਲੇ ਬੰਨ੍ਹ ਕੇ ਗੁਰੂ ਸਾਹਿਬ ਨੂੰ ਨਮਸਕਾਰ ਕਰਕੇ ਆਪਣੇ ਜਿੱਥੇ ਕਾਰਾਂ ਦੇ ਵਿੱਚ ਚੱਲ ਰਿਹਾ ਸੀ ਉੱਥੇ ਚਲਿਆ ਗਿਆ। ਹੁਣ ਖਾਰ ਖਾਣ ਵਾਲੇ ਕਦੇ ਵੀ ਕਿਸੇ ਦੇ ਨਾਲ ਸਿੱਧੀ ਖਾਰ ਨਹੀਂ ਕੱਢਦੇ ਜੀ। ਤੁਹਾਡੀ ਜਾਂ ਪਿੱਠ ਪਿੱਛੇ ਬੁਰਾਈ ਹੋਵੇਗੀ ਜਾਂ ਤੁਹਾਡੇ ਉਹ ਸਮਾਂ ਉਲੀਕਣਗੇ ਇਹਦੇ ਬੰਦੇ ਨਾਲ ਇਹ ਖਾਰ ਕੱਢੀ ਕਿੱਦਾਂ ਜਾਵੇ। ਭਾਈ ਕਟਾਰੂ ਜੀ ਦੁਸ਼ਮਣ ਸੁਭਾਵਿਕ ਸੀ ਬਣਨੇ, ਕਿਉਂਕਿ ਸੱਚ ਦੇ ਉੱਤੇ ਪਹਿਰਾ ਦੇਣਾ ਕਿਹੜਾ ਸੌਖੀ ਗੱਲ ਹੈ ਜੀ। ਸੱਚ ਦੇ ਨਾਲ ਤੁਹਾਡੇ ਦੁਸ਼ਮਣ ਲੱਖਾਂ ਬਣ ਜਾਣਗੇ। ਜਦੋਂ ਬੰਦਾ ਸੱਚਾ ਹੋਵੇਗਾ, ਅੰਦਰੋਂ ਬੰਦੇ ਨੂੰ ਭਰੋਸਾ ਹੋਵੇਗਾ ਕਿ ਮੈਂ ਤਾਂ ਮੇਰੇ ਨਾਲ ਖੜਾ ਵਾਂ, ਹੋਰ ਕੋਈ ਖੜੇ ਕੋਈ ਨਾ, ਪਰਮਾਤਮਾ ਮੇਰੇ ਨਾਲ ਖੜਾ ਏ, ਹੋਰ ਮੈਨੂੰ ਕੋਈ ਇਸ ਦੀ ਲੋੜ ਕੋਈ ਨਹੀਂ। ਇਹੀ ਓਟ ਆਸਰਾ ਭਾਈ ਕਟਾਰੂ ਜੀ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਉੱਤੇ ਰੱਖਿਆ ਹੋਇਆ ਸੀ ਕਿ ਲੱਖ ਮੇਰੀ ਦੁਨਿਆਵੀ ਲੋਕ ਦੁਨੀਆਦਾਰੀ ਸਾਰੀ ਮੇਰੀ ਦੁਸ਼ਮਣ ਬਣ ਜਾਵੇ, ਸੱਚਾ ਪਾਤਸ਼ਾਹ ਤਾਂ ਮੇਰੇ ਵੱਲ ਦਾ ਹੈ। ਭਾਈ ਕਟਾਰੂ ਜੀ ਨੇ ਆਖਿਆ ਕਿ ਸੱਚ ਭਾਈ ਪੂਰਾ ਤੋਲਣਾ ਏ। ਸਾਰੇ ਉਹਨੇ ਤੋਲਣੇ ਜਿੰਨੇ ਵੀ ਉਹਦੇ ਵੱਟੇ ਸੀ ਉਹਨੇ ਪੂਰੇ ਤੋਲ ਕੇ ਆਪਣੇ ਕੋਲ ਰੱਖ ਲਏ। ਹੁਣ ਹੌਲੀ ਹੌਲੀ ਉਹਦੇ ਨਾਲ ਖਾਰ ਖਾਣ ਲੱਗ ਗਏ ਸਾਰੇ ਉਹ ਦੁਕਾਨਦਾਰ, ਕਹਿੰਦੇ ਨਾ ਤਾਂ ਸਾਨੂੰ ਭਾਈ ਘੱਟ ਤੋਲਣ ਦਿੰਦਾ ਏ, ਨਾ ਆਪ ਤੋਲਦਾ ਏ।
ਆਪ ਵੀ ਬਚਦਾ ਕੋਈ ਨਹੀਂ। ਹੁਣ ਸੁਭਾਵਿਕ ਹੈ ਜੀ, ਜਦੋਂ ਭਾਈ ਕਟਾਰੂ ਜੀ ਕੋਲ ਕੋਈ ਵਸਤੂ ਲੈਣ ਆਵੇਗਾ, ਉਹੀ ਪੈਸਿਆਂ ਦੀ 19 ਕੁ ਵਸਤੂ ਉਹ ਵੱਧ ਆਵੇਗੀ। ਜੇ ਹੋਰ ਕਿਸੇ ਕੋਲ ਜਾਵੇਗਾ, ਉਹ ਆਖੇਗਾ ਕੱਲ੍ਹ ਉਹਨਾਂ ਕੋਲ ਇੰਨੀ ਲਈ ਸੀ, ਅੱਜ ਵਸਤੂ ਘੱਟ ਹੈ। ਇਹ ਵੀ ਡਰ ਸੀ ਸਭ ਤੋਂ ਵੱਡਾ। ਹੁਣ ਭਾਈ ਕਟਾਰੂ ਜੀ ਦੇ ਲੱਖ ਦੁਸ਼ਮਣ ਬਣ ਗਏ ਨੇ। ਉਹਨਾਂ ਨੇ ਸੋਚਿਆ ਕਿ ਸਭ ਤੋਂ ਵੱਡਾ ਸ਼ੜਯੰਤਰ ਰਚਣਾ ਪੈਣਾ, ਇਹਨਾਂ ਦੇ ਤੋਲਣ ਵਾਲੇ ਜਿਹੜੇ ਵੱਟੇ ਨੇ ਉਹੀ ਬਦਲ ਦਿਓ। ਬਦਲ ਦਿੱਤੇ ਗਏ। ਫਿਰ ਆਪ ਹੀ ਉਹ ਵੱਟੇ ਤੋਲ ਕੇ ਆਪ ਹੀ ਉਹ ਰਾਜੇ ਅੱਗੇ ਪੇਸ਼ ਹੋ ਗਏ। ਉਸ ਜਦੋਂ ਮੌਕੇ ਦਾ ਜੋ ਉੱਥੇ ਗਵਰਨਰ ਸੀ, ਕਹਿੰਦੇ ਜੀ ਭਾਈ ਕਟਾਰੂ ਆਪਣੇ ਵੱਟਿਆਂ ਦੇ ਵਿੱਚ ਮਾਪ ਘੱਟ ਰੱਖੀ ਬੈਠੇ ਨੇ ਤੇ ਸਾਰੀ ਲੋਕਾਈ ਨੂੰ ਉਹ ਧੋਖਾ ਦੇ ਰਹੇ ਨੇ, ਤੁਹਾਡੇ ਰਾਜ ਵਿੱਚ ਵਿਦਰੋਹ ਹੋ ਰਿਹਾ ਹੈ। ਹੁਣ ਇੱਧਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਕੋਲ ਕੋਈ ਸੰਗਤ ਮਿਲਣ ਲਈ ਆਈ ਸੀ, ਜਿਹਨੂੰ ਟਕਾ ਆਖਦੇ ਨੇ ਨਾ, ਟਕੇ ਵਿੱਚ ਕਿ ਸਿੱਖਾਂ ਦੇ ਮੁੱਲ ਪਏ ਸੀ ਸਿਰਾਂ ਦੇ, ਉਹ ਗੱਲ ਉਹਦੀ ਗੱਲ ਹੈ ਜੀ। ਹਜ਼ੂਰ ਨੇ ਆਪਣੇ ਚਰਨਾਂ ਦੇ ਵਿੱਚ, ਆਪਾਂ ਕੱਲ੍ਹ ਗੱਲ ਕਰ ਰਹੇ ਸੀ ਕਿ ਦਾਸੀ ਪਰਮਾਤਮਾ ਦੀ ਆਪ ਬਣਾਈ ਹੋਈ ਹੈ, ਜਿਹਦੇ ਵਿੱਚ ਦੁਨਿਆਵੀ ਲੋਕ ਭੱਜ ਰਹੀ ਹੈ। ਗੱਲ ਸਪਸ਼ਟ ਰੂਪ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਿੱਧ ਕਰਕੇ ਦਿਖਾਈ ਹੈ ਸਾਨੂੰ। ਉਦੋਂ ਗੁਰੂ ਸਾਹਿਬ ਦੀ ਸੰਗਤ ਮਿਲਣ ਲਈ ਆਈ ਸੀ ਗੁਰੂ ਸਾਹਿਬ ਦਰਸ਼ਨਾਂ ਨੂੰ। ਉਧਰ ਭਾਈ ਕਟਾਰੂ ਜੀ ਨੂੰ ਭਾਈ ਹੁਕਮ ਹੋ ਗਿਆ ਕਿ ਭਾਈ ਪੇਸ਼ ਹੋ ਆਪਣੇ ਵੱਟੇ ਸਮੇਤ, ਜਿਹੜੇ ਵੱਟੇ ਤੂੰ ਧੋਖਾ ਦੇ ਰਿਹਾ ਹੈ ਨਾ ਮਾਪਣ ਦੇ ਵਿੱਚ, ਉਹ ਲੈ ਕੇ ਆਈ ਨਾਲ। ਇਹ ਤੋਂ ਗੁਰੂ ਸਾਹਿਬ ਦੀ ਸੰਗਤ ਮਿਲਣ ਲਈ ਆਈ ਹੈ। ਹਜ਼ੂਰ ਦੇ ਚਰਨਾਂ ਦੇ ਵਿੱਚ ਦਰਸ਼ਨੀ ਭੇਟਾ ਅੱਜ ਵੀ ਅਸੀਂ ਗੋਲਕ ਦੇ ਵਿੱਚ ਪਾਉਂਦੇ ਹਾਂ, ਉਦੋਂ ਵੀ ਪਾਈ ਜਾਂਦੀ ਸੀ ਗੁਰੂ ਘਰ ਦੀ ਕਾਰ ਚਲਾਉਣ ਦੇ ਲਈ, ਲੰਗਰ ਵਿਵਸਥਾ ਕਰਨ ਲਈ, ਹੋਰ ਵਸਤੂਆਂ ਲੈ ਕੇ ਆਉਣ ਲਈ। ਇਹ ਕਾਰ ਗੁਰੂ ਦੇ ਲਈ ਨਹੀਂ, ਇਹ ਗੁਰੂ ਦੀ ਸੰਗਤ ਦੇ ਲਈ ਕਾਰ ਹੈ ਜੀ। ਅਸੀਂ ਸੌਂਪ ਜਾਂਦੇ ਹਾਂ ਕਿ ਸ਼ਾਇਦ ਗੁਰੂ ਸਾਹਿਬ ਨੂੰ ਮਾਇਆ ਦੀ ਲੋੜ ਹੈ। ਨਹੀਂ, ਜੋ ਮਾਇਆ ਦਾਸੀ ਪਰਮਾਤਮਾ ਨੇ ਆਪਣੀ ਬਣਾਈ ਹੋਈ ਹੈ, ਉਹ ਪਰਮਾਤਮਾ ਨੂੰ ਮਾਇਆ ਦੀ ਲੋੜ ਥੋੜ੍ਹੀ ਹੈ। ਇਹ ਤਾਂ ਸੰਗਤ ਆਪਣੇ ਲਈ ਹੀ ਆਪ ਗੁਰੂ ਸਾਹਿਬ ਦੀ ਹਜ਼ੂਰੀ ਅੰਦਰ ਜੋੜ ਲੈਂਦੀ ਹੈ। ਹੁਣ ਭਾਈ ਕਟਾਰੂ ਜੀ ਨੂੰ ਵੱਟਿਆਂ ਸਮੇਤ ਉਸ ਗਵਰਨਰ ਨੇ ਬੁਲਾਇਆ। ਜਦ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਕੋਲ ਸੰਗਤ ਮਿਲਣ ਲਈ ਆਈ ਹੈ, ਹਜ਼ੂਰ ਨੇ ਵੱਟੇ ਜੋ ਮਾਇਆ ਦੇ ਉਹ ਦਮੜੇ ਸੀ ਹੈ ਨਾ, ਟਕੇ, ਹਜ਼ੂਰ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਪਣੇ ਸੱਜੇ ਹੱਥ ਵਿੱਚ ਫੜ ਲਏ ਨੇ। ਜਿਵੇਂ ਉਧਰ ਉਹਦੇ ਵੱਟੇ ਤੋਲ ਕੇ ਦੇਖੇ ਜਾ ਰਹੇ ਨੇ, ਹਜ਼ੂਰ ਨੂੰ ਸੰਗਤ ਨੇ ਪ੍ਰਸ਼ਨ ਕਰ ਦਿੱਤਾ ਕਿ ਸਤਿਗੁਰੂ ਜੀ, ਅੱਗੇ ਤਾਂ ਤੁਸੀਂ ਕਦੇ ਵੀ ਮਾਇਆ ਨੂੰ ਹੱਥ ਨਹੀਂ ਕੋਈ ਲਾਇਆ, ਅੱਜ ਕੀ ਗੱਲ ਹੋ ਗਈ, ਤੁਸੀਂ ਇਹਨਾਂ ਟਕਿਆਂ ਨੂੰ ਆਪਣੇ ਹੱਥ ਵਿੱਚ ਫੜ ਕੇ ਤੋਲ ਰਹੇ ਹੋ? ਹਜ਼ੂਰ ਕਹਿੰਦੇ ਭਾਈ ਵਕਤ ਆਏ ਤੇ ਪਤਾ ਲੱਗੇਗਾ। ਹਜ਼ੂਰ ਨੇ ਦੂਸਰੇ ਹੱਥ ਤੋਂ ਆਪਣੇ ਸੱਜੇ ਹੱਥ ਦੇ ਵਿੱਚ ਉੱਦਾਂ ਹੀ ਵੱਟੇ ਨੂੰ ਤੋਲਣਾ ਸ਼ੁਰੂ ਕਰ ਦਿੱਤਾ, ਜਿਵੇਂ ਉਧਰ ਭਾਈ ਕਟਾਰੂ ਜੀ ਦੇ ਵੱਟੇ ਤੋਲੇ ਜਾ ਰਹੇ ਸਨ। ਪਰਮਾਤਮਾ ਦੀ ਖੇਡ ਵਾਪਰੀ, ਉਹ ਵੱਟੇ ਜੋ ਘੱਟ ਤੋਲ ਦੇ ਵਿੱਚ ਬਦਲੇ ਸੀ ਉਹ ਪੂਰੇ ਹੋ ਨਿਬੜੇ। ਗੁਰੂ ਅਰਜਨ ਦੇਵ ਪਾਤਸ਼ਾਹ ਦੇ ਚਰਨਾਂ ਕਮਲਾਂ ਵਿੱਚ ਕੀਤੀ ਗਈ ਅਰਦਾਸ ਭਾਈ ਕਟਾਰੂ ਜੀ ਦੀ ਵਿਅਰਥੀ ਨਹੀਂ ਗਈ, ਕਿਉਂਕਿ ਆਪਣੀ ਦੁਕਾਨ ਤੋਂ ਇਹ ਅਰਦਾਸ ਕਰਕੇ ਤੁਰਿਆ ਸੀ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਲੋਕਾਂ ਨੇ ਮੈਨੂੰ ਮਾੜਾ ਨਹੀਂ ਕਹਿਣਾ, ਤੁਹਾਨੂੰ ਮਾੜਾ ਕਹਿਣਾ ਕਿ ਵੱਡਾ ਗੁਰੂ ਵਾਲਾ ਬਣਿਆ ਫਿਰਦਾ ਏ, ਜਿਹੇ ਜੇ ਆਪ ਕਰਮ ਕਰਦਾ ਏ, ਇਹਦਾ ਗੁਰੂ ਇਹਨਾਂ ਨੂੰ ਇਹੋ ਜਿਹਾ ਹੀ ਸਿਖਾਉਂਦਾ ਹੋਵੇਗਾ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮੇਰੀ ਲਾਜ ਰੱਖਿਓ, ਮੇਰੇ ਵੱਟੇ ਪੂਰੇ ਹੀ ਹੋਲ ਤੋਲ ਨਿਭਣ। ਇਹ ਗੁਰੂ ਸਾਹਿਬ ਦੀ ਸਾਡੇ ਸਿਧਾਂਤ ਹੈ ਜੀ। ਜਦੋਂ ਪਰਮਾਤਮਾ ਅੱਗੇ ਗੁਰੂ ਦਾ ਸਿੱਖ, ਗੁਰੂ ਦਾ ਪਿਆਰਾ ਅਰਦਾਸ ਕਰਕੇ ਤੁਰਦਾ ਏ ਨਾ, ਹਜ਼ੂਰ ਆਖਦੇ ਨੇ ਥਿਰ ਕਰ ਵੈਸੋ ਹਰ ਜਨ ਪਿਆਰੇ, ਸਤਿਗੁਰੂ ਤੁਮਰੇ ਕਾਜ ਸਵਾਰੇ। ਹਜ਼ੂਰ ਸਾਡੇ ਕਾਜ ਸਵਾਰਦਾ ਏ।
ਉਹੀ ਗੱਲ ਸਪਸ਼ਟ ਰੂਪ ਦੇ ਵਿੱਚ ਜਦੋਂ ਭਾਈ ਕਟਾਰੂ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਸ਼ੁਕਰਾਨਾ ਕਰਨ ਲਈ ਦਰਬਾਰ ਅੱਗੇ ਪੇਸ਼ ਹੋਏ, ਕਹਿੰਦੇ ਭਾਈ ਉਦੋਂ ਤੁਸੀਂ ਪੁੱਛਦੇ ਸੀ ਨਾ ਕਿ ਇਹ ਟਕੇ ਤੁਸੀਂ ਹੱਥਾਂ ਵਿੱਚ ਕਿਉਂ ਫੜੀ ਬੈਠੇ ਹੋ? ਕਹਿੰਦੇ ਇਹ ਆ ਸਾਡੇ ਗੁਰੂ ਕਾ ਪਿਆਰਾ, ਜਿਹਦੇ ਉੱਤੇ ਇਹਨਾਂ ਦੇ ਅਹਿਲਕਾਰਾਂ ਨੇ, ਇਹਨਾਂ ਦੇ ਵਿਰੋਧੀਆਂ ਨੇ ਇਹ ਛਾਲ ਰਚੀ। ਕਹਿੰਦੇ ਭਾਈ ਇਹ ਘੱਟ ਤੋਲਦਾ ਏ, ਅੱਜ ਇਹਨਾਂ ਦਾ ਭਾਰ ਪੂਰਾ ਤੋਲਿਆ ਗਿਆ। ਇਹ ਹੈ ਭਾਈ ਕਟਾਰੂ। ਸਾਡੀ ਸਮਰੱਥਾ ਭਾਈ ਕਟਾਰੂ ਜੀ ਵਾਂਗ ਹੋਣੀ ਬਣਦੀ ਹੈ। ਕਿਉਂਕਿ ਹਜ਼ੂਰ ਆਖਦੇ ਨੇ, ਕਹਿੰਦੇ ਭਾਈ ਹਰ ਕੀ ਭਗਤਾਂ ਪ੍ਰਤੀਤ ਹਰ ਸਭ ਕਿਛ ਜਾਣਦਾ, ਹਰ ਜੇਵਡ ਨਾਹੀ ਕੋਈ ਜਾਣ ਹਰ ਧਰਮ ਵਿਚਾਰਦਾ। ਕੋਈ ਨਹੀਂ ਜਾਣਦਾ ਪਰਮਾਤਮਾ ਕਿੱਡਾ ਕੁ ਵੱਡਾ ਏ। ਕਾੜਾ ਆਦੇਸ ਕਿਉ ਕੀਜੈ ਜਾਂ ਨਾਹੀ ਅਧਰਮ ਮਾਰਦਾ। ਝੋਰਾ ਫਿਕਰ, ਹੁਣ ਕਾੜਾ ਦਾ ਅਰਥ ਹੈ ਗੁਰੂ ਪਿਆਰੀ ਸਾਧ ਸੰਗਤ ਜੀ ਫਿਕਰ। ਕਿੰਨੀ ਕੁ ਵੱਡੀ ਬੰਦੇ ਨੂੰ ਫਿਕਰ ਹੁੰਦੀ ਹੈ ਕਿ ਮੈਂ ਕੱਲ੍ਹ ਨੂੰ ਕੀ ਪਾਵਾਂਗਾ ਤੇ ਅੱਜ ਹੁਣ ਕੀ ਪਾਈ ਬੈਠਾ ਵਾਂ। ਆਪਾਂ ਪਹਿਲਾਂ ਗੱਲ ਕਰਕੇ ਹਟੇ, ਕੋਈ ਬੰਦਾ ਖਾ ਕੇ ਆਨੰਦ ਮਾਣਦਾ ਏ, ਕੋਈ ਵਧੀਆ ਕੱਪੜੇ ਪਾ ਕੇ ਆਪਣੇ ਆਪ ਨੂੰ ਆਨੰਦਮਈ ਅਵਸਥਾ ਦੇ ਵਿੱਚ ਜੁੜਿਆ ਹੋਇਆ ਸਮਝੀ ਬੈਠਾ ਏ। ਪਰ ਹਜ਼ੂਰ ਕਹਿੰਦੇ ਕਾੜਾ ਭਾਵ ਕਿ ਕੀ ਕਾਹਦਾ ਝੋਰਾ ਲਈ ਕੇ ਬੈਠਾ ਏ ਪਰਮਾਤਮਾ ਦੇ ਚਰਨ ਦੇ ਵਿੱਚ। ਕਾੜਾ ਅੰਦੇਸ਼ਾ ਕਿਉ ਕੀਜੈ ਜਾਂ ਨਾਹੀ ਅਧਰਮ ਮਾਰਦਾ। ਜੇ ਭਰੋਸਾ ਹੋਵੇ ਕਿ ਅਨਿਆਉ ਨਾਲ ਕੋਈ ਵੀ ਮਰਦਾ ਨਹੀਂ, ਕੋਈ ਵੀ ਫਿਕਰ ਨਹੀਂ ਹੈ, ਹਜ਼ੂਰ ਕਹਿੰਦੇ ਪਰਮਾਤਮਾ ਸਦਾ ਨਿਆਂ ਕਰਦਾ ਏ, ਕਿਉਂਕਿ ਪਰਮਾਤਮਾ ਨੇ ਦਰ ਦਾ ਕੀਤਾ ਹੋਇਆ ਸੱਚ ਦਾ ਨਿਆਂ ਇਹ ਝੂਠੀਆਂ ਕਚਹਿਰੀਆਂ ਦੇ ਵਿੱਚ ਝੂਠ ਫਰੇਬ ਹੋ ਸਕਦਾ ਏ। ਕਿਉਂਕਿ ਗੱਲ ਸਪਸ਼ਟ ਹੈ ਜੀ, ਕਿਉਂਕਿ ਇਹ ਸੱਚ ਜਰਨਾ ਬੜਾ ਔਖਾ ਏ। ਇੱਥੇ ਵਕੀਲ ਇੱਕ ਮਿੰਟ ਦੇ ਵਿੱਚ ਝੂਠ ਨੂੰ ਸੱਚ ਤੇ ਸੱਚ ਨੂੰ ਝੂਠ ਬਣਾ ਕੇ ਅੱਗੇ ਪੇਸ਼ ਕਰ ਦਿੰਦੇ ਨੇ। ਪਰਮਾਤਮਾ ਦੇ ਦਰ ਤੇ ਅਜਿਹੀ ਦਲੀਲ ਕੋਈ ਨਹੀਂ ਚੱਲਣੀ ਕਿ ਬੰਦਾ ਝੂਠੇ ਨੂੰ ਸੱਚ ਕਰਕੇ ਸਾਬਤ ਕਰ ਦੇਵੇਗਾ। ਉੱਥੇ ਓੜਕ ਸੱਚ ਰਹੀ, ਜੋ ਸੱਚ ਹੈ ਪਰਮਾਤਮਾ ਨੇ ਉਹਦਾ ਹੀ ਧਰਮ ਦਾ ਨਿਆਂ ਕਰ ਦੇਣਾ ਹੈ। ਹਜ਼ੂਰ ਦੀ ਅਗਲੀ ਵਿਚਾਰ, ਸੱਚਾ ਸਾਹਿਬ ਸੱਚ ਨਿਆਉ ਪਾਪੀ ਨਰ ਹਾਰਦਾ। ਹਜ਼ੂਰ ਕਹਿੰਦੇ ਪ੍ਰਭੂ ਆਪ ਅਭੁੱਲ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਬਿਲਕੁਲ ਪਾਵਨ ਸ਼ਬਦ ਦੇ ਉੱਤੇ ਪੂਰੀ ਵਿਚਾਰ ਮੁੱਕ ਰਹੀ ਹੈ ਜੀ। ਸੱਚਾ ਸਾਹਿਬ ਸੱਚ ਨਿਆਉ, ਪਰਮਾਤਮਾ ਵੀ ਸੱਚਾ ਏ, ਉਹਦਾ ਕੀਤਾ ਹੋਇਆ ਨਿਆਉ ਵੀ ਸੱਚਾ ਹੋ ਨਿਬੜਦਾ ਏ। ਤੇ ਪਾਪੀ ਨਰ ਹਾਰਦਾ, ਜਿਹਨੇ ਪਾਪ ਕਮਾਏ ਨੇ, ਜਿਹਦੇ ਵਿਰੁੱਧ ਮੁਕੱਦਮਾ ਆਇਆ ਏ ਤੇ ਹਮੇਸ਼ਾ ਹਾਰੇਗਾ ਹੀ ਹਾਰੇਗਾ। ਦੁਨਿਆਵੀ ਲੋਕ ਦੀ ਇਹ ਕਹਾਵਤ ਬਿਲਕੁਲ ਝੂਠੀ ਹੈ। ਹਜ਼ੂਰ ਨੇ ਅਗਲੀ ਵਾਕ ਦੇ ਵਿੱਚ ਪੌੜੀ ਦੀ ਵਿਚਾਰ ਦੀ ਸਮਾਪਤੀ ਕੀਤੀ ਹੈ। ਸਤਿਗੁਰੂ ਸਾਹਿਬ ਨੇ ਸਲਾਹਿਓ ਭਗਤ ਕਰ ਜੋੜ ਹਰ ਭਗਤ ਜਨ ਤਾਰਦਾ। ਹਜ਼ੂਰ ਕਹਿੰਦੇ ਪਰਮਾਤਮਾ ਨੂੰ ਜਦੋਂ ਸਥੀਵੀ ਬੰਦਾ ਵਿਅਕਤੀ ਧਿਆਉਂਦਾ ਹੈ ਨਾ, ਇਹ ਭਗਤ ਜਨੋ ਆਪਣੇ ਗੁਰੂ ਪ੍ਰਤੀ ਵਫਾਦਾਰੀ ਧਿਆਉਣੀ ਸ਼ੁਰੂ ਕਰ ਦਿਓ ਭਾਈ, ਕਿਉਂਕਿ ਸਲਾਹਿਓ ਭਗਤ ਕਰ ਜੋੜ ਹਰ ਭਗਤਾਂ ਜਨ ਤਾਰਦਾ। ਭਗਤ ਪਰਮਾਤਮਾ ਨੂੰ ਸਭ ਤੋਂ ਨੇੜੇ ਹੁੰਦੇ ਨੇ।
ਹੁਣ ਜਿਵੇਂ ਵਿਚੋਲਗਿਰੀ ਦਾ ਕੰਮ ਕੀ ਹੁੰਦਾ ਹੈ ਨਾ ਜੀ, ਜਦੋਂ ਤੱਕ ਰਿਸ਼ਤਾ ਸਿਰੇ ਨਾ ਚੜ੍ਹ ਜਾਵੇ ਉਹਦੀ ਪੂਰੀ ਪੁੱਛਤਾਲ ਹੁੰਦੀ ਹੈ, ਉਹਨੂੰ ਨਾਲ ਰੱਖਿਆ ਜਾਂਦਾ ਹੈ। ਇਸੇ ਤਰ੍ਹਾਂ ਪਰਮਾਤਮਾ ਤੇ ਤੁਹਾਡੇ ਅੱਗੇ ਗੁਰੂ ਹੈ। ਗੁਰੂ ਦੀ ਹਮੇਸ਼ਾ ਆਪਣੇ ਦੀ ਸਥਿਰ ਅਵਸਥਾ ਦੇ ਵਿੱਚ ਆਪਾਂ ਆਖਦੇ ਹਾਂ ਕਿ ਵਫਾਦਾਰੀ ਕਰਨੀ ਜ਼ਰੂਰੀ ਤੇ ਲਾਜ਼ਮੀ ਹੈ, ਕਿਉਂਕਿ ਹਜ਼ੂਰ ਆਖਦੇ ਨੇ ਕਿ ਭਗਤੋਂ ਕਰ ਜੋੜ, ਉਹ ਪਰਮਾਤਮਾ ਦੇ ਅੱਗੇ ਲਿਵ ਦੀ ਤਰ੍ਹਾਂ ਦੀ ਜੋੜ ਦੀ ਤੁਹਾਡੀ ਸਮਰੱਥਾ ਰੱਖ ਰਿਹਾ ਏ ਕਿ ਜਨ ਤਾਰਦਾ ਤੇ ਆਪਣੇ ਜਨਾਂ ਨੂੰ ਹਮੇਸ਼ਾ ਪਰਮਾਤਮਾ ਤਾਰ ਕੇ ਇਸ ਭਵ ਸਾਗਰ ਤੋਂ ਪਾਰ ਉਤਾਰਾ ਕਰਵਾ ਲੈਂਦਾ ਏ। ਸਤਿਗੁਰੂ ਦੀ ਪਾਵਨ ਸ਼ਬਦ ਦੀ ਵਿਚਾਰ ਦੀ ਸਮਾਪਤੀ ਹੈ ਜੀ। ਕੱਲ੍ਹ ਨੂੰ ਸ਼ਲੋਕ ਮਹੱਲਾ ਤੀਜਾ, ਆਪਣੇ ਪ੍ਰੀਤਮ ਮਿਲ ਰਹਾ ਅੰਤਰ ਰੱਖਾ ਉਰ ਧਾਰ, ਇਹਦੀ ਆਪਾਂ ਪਾਵਨ ਸ਼ਬਦ ਦੀ ਵਿਚਾਰ ਆਪ ਜੀ ਨਾਲ ਕੱਲ੍ਹ ਸਾਂਝੀ ਕਰਾਂਗੇ। ਸਤਿਗੁਰੂ ਜੀ ਦੀ ਆਪ ਜੀ ਦੀ ਵਿਚਾਰ ਸਨਮੁਖ ਰੱਖਦਿਆਂ ਹੋਇਆਂ ਸਤਿਗੁਰੂ ਪਿਆਰਿਓ, ਜਾਣੇ ਅਣਜਾਣੇ ਵਿੱਚ ਕਈ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਨੇ ਜੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਨੇ, ਗੁਰੂ ਦੀ ਸੰਗਤ ਬਖਸ਼ਣ ਦੇ ਯੋਗ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਕਿਰਪਾ ਕਰਕੇ ਮਾਫੀ ਬਖਸ਼ਣੀ। ਅਗਾਂਹ ਤੋਂ ਇਸੇ ਤਰ੍ਹਾਂ ਸਤਿਗੁਰੂ ਜੀ ਚਰਨਾਂ ਕਮਲਾਂ ਪਾਸ ਆਪਾਂ ਜੁੜ ਬੈਠ ਕੇ ਸਤਿਗੁਰੂ ਦੀ ਸੱਚੇ ਗੁਰੂ ਦੀ ਸੱਚੀ ਵਿਚਾਰ ਆਪਾਂ ਸਾਂਝੀ ਕਰਿਆ ਕਰਾਂਗੇ। ਦਿਓ ਜੀ ਪਿਆਰ ਦੀ ਅਸੀਸ, ਫਿਰ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।